ਤੁਹਾਡੇ ਨਾਲ ਸਾਂਝੀ ਕਰਨਗੇ ਗੱਲ ਸਾਥੀ ਸੁਖਦਰਸ਼ਨ ਨੱਥ, ਜਿਨ੍ਹਾਂ ਦਾ ਸਮਾਂ 15 ਮਿੰਟ ਹੈ। ਸਾਥੀ ਸੁਖਦਰਸ਼ਨ ਨੱਥ।
ਅੱਜ ਫਾਸ਼ੀਵਾਦੀ ਹਮਲਿਆਂ ਖਿਲਾਫ ਫਰੰਟ ਦੇ ਸੱਦੇ ਦੇ ਉੱਤੇ ਇਸ ਕਨਵੈਨਸ਼ਨ ਦੇ ਵਿੱਚ ਜੁੜੇ ਵੱਖ-ਵੱਖ ਪਾਰਟੀਆਂ ਦੇ ਆਗੂ ਤੇ ਵਰਕਰ ਸਾਥੀਓ, ਕਈ ਵਾਰ ਸਵਾਲ ਉੱਠਦਾ, ਕਨਵੈਨਸ਼ਨਾਂ ਕੀਤੀਆਂ ਕਿਉਂ ਜਾਂਦੀਆਂ ਨੇ? ਕਿਉਂਕਿ ਜਿੰਨੇ ਵੀ ਸਾਥੀ ਚੋਣਵੇਂ ਇੱਥੇ ਆਏ ਨੇ, ਲਗਭਗ ਉਹ ਸਾਰੇ ਕਿਸੇ ਨਾ ਕਿਸੇ ਪੱਧਰ ਦੇ ਆਗੂ ਨੇ, ਪਾਰਟੀਆਂ ਦੇ ਹੋਣ ਜਾਂ ਜਥੇਬੰਦੀਆਂ ਦੇ ਹੋਣ, ਤੇ ਉਹ ਸਾਰੇ ਖੁਦ ਵੀ ਵੱਖ-ਵੱਖ ਪੱਧਰਾਂ ਤੇ ਬੋਲਦੇ ਆ। ਉਹਨਾਂ ਨੂੰ ਸਾਰੇ ਆਗੂ ਰਲ ਕੇ ਇਹ ਮਾਮਲੇ ਬਾਰੇ ਜਿਹੜਾ ਕੁਝ ਦੱਸਣਗੇ, ਉਹ ਉਹਨਾਂ ਨੂੰ ਕੱਲ੍ਹ ਨੂੰ ਸਹਾਈ ਹੋਊਗਾ, ਉਹ ਕਿਤੇ ਵੀ ਬੋਲਣ। ਕਿਉਂਕਿ ਕਈ ਵਾਰੀ ਪ੍ਰੈਸ ਵੀ ਹੋਰ ਵੀ ਸਵਾਲ ਕਰਦੇ ਆ ਕਿ ਕਿੱਥੇ ਫਲਸਤੀਨ ਹੈ, ਹਜ਼ਾਰਾਂ ਕਿਲੋਮੀਟਰ ਦੂਰ, ਮੁਜ਼ਾਹਰਾ ਤੁਸੀਂ ਬਰਨਾਲੇ ਜਾਂ ਜਲੰਧਰ ਕਰੀ ਜਾਂਦੇ ਹੋ, ਇਹਦਾ ਕੀ ਫਾਇਦਾ ਹੈ? ਪਰ ਇਹ ਜੇ ਧਿਆਨ ਨਾਲ ਭਾਸ਼ਣ ਸੁਣੋਗੇ ਸਾਰਿਆਂ ਦੇ, ਤੁਹਾਨੂੰ ਸਮਝ ਆਊਗਾ ਕਿ ਇਹ ਅਸੀਂ ਕਿਉਂ ਕਰਦੇ ਹਾਂ। ਹਿੰਦੁਸਤਾਨ ਦੀ ਸਰਕਾਰ ਦੇ ਵਿਰੋਧ ਦੇ ਬਾਵਜੂਦ, ਉਹਦੇ ਵੱਲੋਂ ਕੇਸ ਬਣਾਏ ਜਾਣ ਦੇ ਬਾਵਜੂਦ, ਰੋਕਣ ਦੇ ਬਾਵਜੂਦ ਜੇ ਨਿਆਂ ਪਸੰਦ ਲੋਕ ਇਹ ਆਵਾਜ਼ ਉਠਾਉਂਦੇ ਨੇ ਤੇ ਕਿਉਂ ਜ਼ਰੂਰੀ ਆ? ਮੈਂ ਕੁਝ ਮਿੰਟਾਂ 'ਚ ਕਾਰਨ ਦੱਸੂਗਾ, ਕਿਉਂਕਿ ਆਪਾਂ ਖਬਰਾਂ ਤਾਂ ਪੜ੍ਹਦੇ ਹਾਂ, ਪਰ ਹੋਇਆ ਇਹ ਸੀ ਕਿ ਲਗਭਗ ਅੱਜ ਤੋਂ 2,500 ਤੋਂ 3000 ਸਾਲ ਪਹਿਲਾਂ ਜਿਹੜੇ ਯਹੂਦੀ ਲੋਕ ਸੀ, ਇਹ ਇਸ ਇਲਾਕੇ 'ਚੋਂ ਉੱਠ ਕੇ ਚਲੇ ਗਏ ਸੀ, ਕਿਉਂਕਿ ਉਹ ਕਾਰੋਬਾਰੀ ਲੋਕ ਸੀ, ਉਹ ਦੁਨੀਆ ਭਰ 'ਚ ਖਿੰਡ ਗਏ ਤੇ ਇੱਥੇ ਇੱਕ ਕਿਸਮ ਦਾ ਮਾਰੂ ਇਲਾਕਾ ਸੀ। ਫਲਸਤੀਨੀ ਲੋਕ ਇੱਥੇ ਹੀ ਸੀ, ਪਹਿਲਾਂ ਦੋਨੇ ਰਹਿੰਦੇ ਸੀ, ਫਿਰ ਉਹ ਇਕੱਲੇ ਰਹਿ ਗਏ। ਬਾਅਦ ਦੇ ਵਿੱਚ ਕਿਉਂਕਿ ਬਹੁਤ ਸਾਰੀਆਂ ਥਾਵਾਂ ਤੇ ਅਰਬਪਤੀ, ਚਾਹੇ ਸਾਇੰਸ 'ਚ ਹੋਵੇ, ਚਾਹੇ ਬਿਜ਼ਨਸ 'ਚ ਹੋਵੇ, ਯਹੂਦੀ ਕਾਰੋਬਾਰੀ ਬੁੱਧੀ ਦੇ ਹੋਣ ਕਰਕੇ ਤਰੱਕੀ ਉਹਨਾਂ ਨੇ ਬਹੁਤ ਕੀਤੀ। ਪਰ ਇੱਕ ਦਿੱਕਤ ਆਉਂਦੀ ਸੀ, ਜਿਵੇਂ ਹਰੇਕ ਕੌਮ ਦਾ ਕੋਈ ਦੇਸ਼ ਹੁੰਦਾ ਹੈ, ਯਹੂਦੀ ਇੱਕ ਇਹੋ ਜਿਹੀ ਕੌਮ ਸੀ ਜਿਹਦਾ ਦੇਸ਼ ਕੋਈ ਨਹੀਂ ਸੀ। ਤਾਂ ਜਦੋਂ ਉਹਨਾਂ ਦੇ ਖਿਲਾਫ ਜਰਮਨ ਜਾਂ ਹੋਰਾਂ ਦੇਸ਼ਾਂ 'ਚ ਵਿਰੋਧ ਉੱਠਣ ਲੱਗਿਆ ਤੇ ਇੱਕ ਸਵਾਲ ਵੀ ਉਸ ਤੋਂ ਵੀ ਪਹਿਲਾਂ ਉਹਨਾਂ ਦੇ ਲੋਕ, ਕੁਛ ਇੱਕ ਜਥੇਬੰਦੀ ਹੈ ਜ਼ਿਓਨਿਸਟ ਸ਼ਾਇਦ ਐਸੋਸੀਏਸ਼ਨ ਇਹਨੂੰ ਕਹਿੰਦੇ ਨੇ, ਕਿ ਆਪਾਂ ਆਪਣਾ ਉਹ ਦੇਸ਼ ਜਿਹੜਾ 2500 ਸਾਲ ਪਹਿਲਾਂ ਛੱਡ ਆਏ ਸੀ, ਉਹ ਆਪਾਂ ਦੁਬਾਰੇ ਕਬਜ਼ਾ ਕਰਨਾ ਉਹਦੇ ਤੇ, ਦੁਬਾਰੇ ਲੈਣਾ ਹੈ। ਪਰ ਉੱਥੇ ਇੱਕ ਆਬਾਦੀ ਰਹਿੰਦੀ ਸੀ। ਉਹਨਾਂ ਨੇ ਇਸ ਲੋੜ ਦੇ ਵਿੱਚੋਂ ਵੱਖ-ਵੱਖ ਸਰਕਾਰਾਂ ਦੀ ਮਦਦ ਕੀਤੀ। ਦੋਨੇ ਜੰਗਾਂ ਦੇ ਵਿੱਚ ਇੰਗਲੈਂਡ ਦੀ ਸਰਕਾਰ ਦੀ ਬਹੁਤ ਮੋਟੀ ਆਰਥਿਕ ਮਦਦ ਕੀਤੀ, ਮੋਟੇ ਫੰਡ ਦਿੱਤੇ ਗਏ ਕਿ ਤੁਸੀਂ ਇਹਦੇ ਬਦਲੇ 'ਚ ਸਾਨੂੰ ਸਾਡਾ ਦੇਸ਼ ਲੈ ਕੇ ਦਿਓਗੇ। ਪਹਿਲੀ ਜੰਗ ਤੋਂ ਬਾਅਦ ਅੰਗਰੇਜ਼ ਚੁੱਪ ਕਰ ਗਏ ਵਿਰੋਧ ਦੇਖ ਕੇ।
ਪਰ ਦੂਜੀ ਜੰਗ 'ਚ ਫੇਰ ਲੋੜ ਪਈ ਅੰਗਰੇਜ਼ਾਂ ਨੂੰ ਯਹੂਦੀ ਅਰਬਪਤੀਆਂ ਤੋਂ ਪੈਸਾ ਮੰਗਣ ਦੀ, ਜੰਗੀ ਟੈਕਸ ਕਹਿ ਲਓ। ਉਹਨ੍ਹਾਂ ਨੇ ਫੇਰ ਕਿਹਾ ਕਿ ਤੁਸੀਂ ਵਾਅਦਾ ਪੂਰਾ ਨਹੀਂ ਸੀ ਕੀਤਾ, ਮਦਦ ਅਸੀਂ ਕਰ ਦਿਆਂਗੇ, ਪਰ ਸਾਨੂੰ ਉਹ ਦੇਸ਼ ਲੈ ਕੇ ਦਿਓ। ਇੱਕ ਕਾਰਨ ਇਹ ਸੀ ਕਿ ਜੰਗ ਜਿੱਤਣ ਤੋਂ ਬਾਅਦ ਇੰਗਲੈਂਡ ਦੀ ਸਰਕਾਰ ਨੂੰ ਲੱਗਿਆ ਕਿ ਸਾਨੂੰ ਇਹਨਾਂ ਨਾਲ ਕੀਤਾ ਵਾਅਦਾ ਪੂਰਾ ਕਰਨਾ ਚਾਹੀਦਾ ਹੈ, ਪਰ ਇੱਕੋ ਇੱਕ ਫੈਕਟਰ ਨਹੀਂ ਸੀ, ਨਾਲ ਕਈ ਗੱਲਾਂ ਹੋਰ ਜੁੜ ਗਈਆਂ। ਜਿਵੇਂ ਉਦੋਂ ਤੱਕ ਹੌਲੀ ਹੌਲੀ ਤੇਲ ਦੀ ਖੋਜ ਅਰਬ ਏਰੀਏ 'ਚ ਸ਼ੁਰੂ ਹੋ ਗਈ ਸੀ। ਅਮਰੀਕਾ ਵੀ ਚਾਹੁੰਦਾ ਸੀ ਕਿ ਇਹਨਾਂ ਅਰਬ ਦੇਸ਼ਾਂ ਦੇ ਵਿਚਾਲੇ ਆਪਦੀ ਇੱਕ ਫੌਜੀ ਚੌਂਕੀ ਕਾਇਮ ਕਰ ਦਿੱਤੀ ਜਾਵੇ ਤਾਂ ਕਿ ਇਹਨਾਂ ਦੇਸ਼ਾਂ ਤੇ ਦਬਾਅ ਬਣਿਆ ਰਹੇ। ਤੁਹਾਡੇ ਚੋਂ ਜਿਹੜੇ ਗੌਰ ਨਾਲ ਖਬਰਾਂ ਪੜ੍ਹਦੇ ਸੁਣਦੇ ਆ, ਉਹਨਾਂ ਨੂੰ ਪਤਾ ਕਿ ਓਪੇਕ ਦੇਸ਼ਾਂ ਨੇ ਯੂਨਿਟੀ ਕਰਕੇ ਇੱਕ ਵਾਰੀ ਤੇਲ ਦੇ ਰੇਟ ਵਧਾਏ ਸੀ ਤੇ ਉਹਨਾਂ ਨੂੰ ਨੱਥ ਪਾਉਣ ਲਈ ਇਸਰਾਈਲ ਵਰਗੇ ਫੌਜੀ ਅੱਡੇ ਜਾਂ ਦੇਸ਼ ਅਮਰੀਕਾ ਦੇ ਲਫਟੈਣ ਬਹੁਤ ਕੰਮ ਆਉਂਦੇ ਨੇ। ਇਸਰਾਈਲ ਨੇ ਸੀਰੀਆ ਨੂੰ ਵੀ, ਜਾਰਡਨ ਨੂੰ ਵੀ, ਮਿਸਰ ਨੂੰ ਵੀ, ਲਬਨਾਨ ਨੂੰ ਵੀ, ਇਹਨਾਂ ਸਾਰੇ ਦੇਸ਼ਾਂ ਨੂੰ ਵਾਰੀ-ਵਾਰੀ ਹਮਲੇ ਕਰਕੇ ਕੁਚਲਿਆ, ਆਪਦੇ ਦਬਾਅ ਥੱਲੇ ਲਿਆਂਦਾ। ਜੇ ਇਸ ਤਰਜ਼ ਤੇ ਸੋਚਿਆ ਜਾਵੇ, ਜਿਵੇਂ ਦੂਜੀ ਸੰਸਾਰ ਜੰਗ ਤੋਂ ਬਾਅਦ UNO 'ਚ ਇੰਗਲੈਂਡ ਤੇ ਅਮਰੀਕਾ ਨੇ ਮਤਾ ਪਵਾ ਕੇ ਇੱਕ ਇਲਾਕਾ ਫਲਸਤੀਨੀ ਲੋਕਾਂ ਦਾ ਖਾਲੀ ਕਰਾ ਕੇ ਕਿਹਾ ਵੀ ਇਹ ਇਸਰਾਈਲ ਹੈ, ਇਹ ਇੱਕ ਗੈਰ ਕੁਦਰਤੀ ਢੰਗ ਨਾਲ ਵਸਾਇਆ ਗਿਆ ਦੇਸ਼ ਹੈ। ਤੇ ਜਿਹੜੇ ਰੋਮਾ ਲੋਕ ਆ ਪੂਰੀ ਦੁਨੀਆ 'ਚ ਖਿੰਡੇ, ਉਹ ਸਾਰੇ ਕਹਿੰਦੇ ਨੇ ਕਿ ਸਾਡੀ ਜਨਮ ਭੂਮੀ ਇੰਡੀਆ ਹੈ, ਉੱਤਰੀ ਭਾਰਤ ਹੈ। ਤੇ ਕੱਲ੍ਹ ਨੂੰ ਉਹ ਕਰੋੜਾਂ ਲੋਕ ਕਹਿਣ ਵੀ ਸਾਨੂੰ ਉੱਤਰੀ ਭਾਰਤ 'ਚ ਜਗ੍ਹਾ ਖਾਲੀ ਕਰਾ ਕੇ ਦਿਓ, ਤੇ ਆਪਾਂ ਨੂੰ ਕਿੰਨਾ ਕੁ ਦਰਦ ਹੋਊਗਾ। ਉਹੀ ਦਰਦ ਪਿਛਲੇ 1948 ਤੋਂ ਲੈ ਕੇ ਕਹੋ ਇਸਰਾਈਲ ਦੇ ਲੋਕ ਝੱਲ ਰਹੇ ਨੇ। ਲੰਮੇ ਸਮੇਂ ਤੋਂ ਫਲਸਤੀਨ ਲਿਬਰੇਸ਼ਨ ਆਰਗੇਨਾਈਜੇਸ਼ਨ, ਜਿਹਦੇ ਲੀਡਰ ਯਾਸਰ ਅਰਾਫਾਤ ਸੀ, ਤੇ ਭਾਰਤ ਉਹਨਾਂ ਦੇਸ਼ਾਂ ਚੋਂ ਸੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਮਾਨਤਾ ਦਿੱਤੀ ਸੀ ਇੱਕ ਆਰਗੇਨਾਈਜੇਸ਼ਨ ਨੂੰ ਇੱਕ ਦੇਸ਼ ਦੇ ਬਰਾਬਰ। ਤੇ ਯਾਸਰ ਅਰਾਫਾਤ ਜਦੋਂ ਵੀ ਇੰਡੀਆ ਆਉਂਦਾ ਸੀ, ਉਹਨੂੰ ਕਿਸੇ ਦੇਸ਼ ਦੇ ਮੁਖੀ ਦੇ ਤੌਰ ਤੇ ਸਤਿਕਾਰ ਦਿੱਤਾ ਜਾਂਦਾ ਸੀ, ਉਹੀ ਪ੍ਰੋਟੋਕੋਲ ਲਾਗੂ ਕੀਤਾ ਜਾਂਦਾ ਸੀ। ਪਰ 2014 ਤੋਂ ਬਾਅਦ ਇੱਕ ਖਾਸ ਗੱਲ ਬਹੁਤ ਸਾਰੇ ਸ਼ਾਇਦ ਸਾਡੇ ਧਿਆਨ 'ਚ ਨਾ ਹੋਵੇ, ਜਿੰਨਾ ਚਿਰ ਸਾਡਾ ਡਿਪਲੋਮੈਟਿਕ ਰਿਲੇਸ਼ਨ ਇਸਰਾਈਲ ਨਾਲ ਨਹੀਂ ਸੀ, ਸਾਡੀ ਕੋਈ ਮਿਊਜ਼ਿਕ ਟੀਮ ਨਹੀਂ ਸੀ ਇਸਰਾਈਲ ਜਾਂਦੀ, ਸਾਡੇ ਖਿਡਾਰੀ ਇਸਰਾਈਲ ਨਾਲ ਨਹੀਂ ਸੀ ਖੇਡਦੇ, ਕੋਈ ਵਪਾਰ ਨਹੀਂ। ਇੱਥੋਂ ਤੱਕ ਕਿ ਸਾਡੇ ਪਾਸਪੋਰਟ ਦੇ ਉੱਤੇ ਇੱਕ ਮੋਹਰ ਲੱਗਦੀ ਹੁੰਦੀ ਸੀ ਇੰਡੀਅਨ ਪਾਸਪੋਰਟ ਤੇ ਕਿ ਦੱਖਣੀ ਅਫਰੀਕਾ ਤੇ ਇਸਰਾਈਲ ਨੂੰ ਛੱਡ ਕੇ ਬਾਕੀ ਸਾਰੀ ਦੁਨੀਆ ਲਈ ਇਹ ਪਾਸਪੋਰਟ ਜਾਇਜ਼ ਹੈ, ਵੈਲਿਡ ਹੈ, ਕਿਉਂਕਿ ਇਹ ਦੋਨੇ ਦੇਸ਼ਾਂ ਨੂੰ ਭਾਰਤ ਦੀ ਸਰਕਾਰ ਨੇ ਨਸਲਵਾਦੀ ਦੇਸ਼ਾਂ ਦਾ ਦਰਜਾ ਦਿੱਤਾ ਸੀ। ਦੱਖਣੀ ਅਫਰੀਕਾ ਤਾਂ ਜਦੋਂ ਨੈਲਸਨ ਮੰਡੇਲਾ ਨੂੰ ਰਿਹਾਅ ਕਰਨ ਤੋਂ ਬਾਅਦ ਚੋਣਾਂ ਕਰਾਈਆਂ ਉਦੋਂ ਬਾਅਦ ਨਸਲਵਾਦ ਉੱਥੇ ਖਤਮ ਹੋ ਗਿਆ, ਪਰ ਇਸਰਾਈਲ ਦਾ ਨਸਲਵਾਦ ਹਾਲੇ ਵੀ ਖਤਮ ਨਹੀਂ ਹੋਇਆ। ਉਹਨਾਂ ਦੇ ਇਲਾਕੇ ਤੇ ਜਿਹੜਾ ਮਿਲਿਆ ਸੀ, ਉੱਥੇ ਸਬਰ ਨਹੀਂ ਕੀਤਾ। ਪੈਸੇ ਵਾਲੇ ਬੰਦੇ ਜਿਵੇਂ ਗੁਆਂਢੀਆਂ ਦੀਆਂ ਜ਼ਮੀਨਾਂ ਤੇ ਅੱਖ ਰੱਖਦੇ ਆ, ਹੌਲੀ ਹੌਲੀ ਕੁਛ ਜ਼ਮੀਨਾਂ ਫਲਸਤੀਨੀਆਂ ਤੋਂ ਖਰੀਦ ਕੇ, ਕੁਛ ਦੇ ਉੱਤੇ ਧੱਕੇ ਨਾਲ ਕਬਜ਼ਾ ਕਰਕੇ ਉਸ ਇਲਾਕੇ ਦਾ ਲਗਾਤਾਰ ਵਿਸਤਾਰ ਕਰਦੇ ਹੋਏ, ਯਾਨੀ ਤੁਸੀਂ ਵਪਾਰੀ ਤੇ ਊਠ ਵਾਲੀ ਕਹਾਣੀ ਸੁਣੀ ਹੋਣੀ ਆ ਕਿ ਕਿਵੇਂ ਊਠ ਨੇ ਵਪਾਰੀ ਨੂੰ ਕਿਹਾ ਰੇਗਿਸਤਾਨ 'ਚ ਕਿ ਮੈਨੂੰ ਠੰਡ ਲੱਗਦੀ ਆ, ਤੰਬੂ 'ਚ ਗਰਦਨ ਵਾੜ ਲੈਣ ਦੇ। ਵਪਾਰੀ ਨੇ ਕਿਹਾ, ਚਲੋ ਗਰਦਨ ਨਾਲ ਕੀ ਜਾਂਦਾ ਹੈ। ਹੌਲੀ ਹੌਲੀ ਊਠ ਹਿੱਲ ਹਿੱਲ ਕੇ ਤੰਬੂ 'ਚ ਵੜਦਾ ਗਿਆ ਤੇ ਮਗਰੋਂ ਵਪਾਰੀ ਤੰਬੂ ਤੋਂ ਬਾਹਰ। ਉਹੀ ਜਿਹੜੀ ਸੇਮ ਗੱਲ ਫਲਸਤੀਨੀ ਲੋਕਾਂ ਨਾਲ ਹੋਈ ਹੈ, ਜਿਨ੍ਹਾਂ ਦਾ ਦੇਸ਼ ਸੀ, ਉਹ ਇੱਕ 40 ਕਿਲੋਮੀਟਰ ਲੰਮੀ ਤੇ 10 ਕਿਲੋਮੀਟਰ, 6 ਤੋਂ 10 ਕਿਲੋਮੀਟਰ ਚੌੜੀ ਪੱਟੀ ਹੈ, ਜਿਹਨੂੰ ਗਾਜ਼ਾ ਪੱਟੀ ਕਹਿੰਦੇ ਆ ਅਸੀਂ, ਜਿੱਥੇ ਪਿਛਲੇ 1 ਸਾਲ ਤੋਂ ਇਹੀ 7 ਅਕਤੂਬਰ ਤੋਂ ਲਗਾਤਾਰ ਇਸਰਾਈਲ ਲੋਕਾਂ ਦਾ ਘਾਣ ਕਰ ਰਿਹਾ ਹੈ। ਲਗਭਗ 70,000 ਲੋਕਾਂ ਨੂੰ, ਨਿਹੱਥੇ ਲੋਕਾਂ ਨੂੰ ਮਾਰ ਚੁੱਕਿਆ ਹੈ। ਇੱਕ ਉਹ ਬਚਿਆ ਤੇ ਇੱਕ ਵੈਸਟ ਬੈਂਕ ਹੈ, ਪੱਛਮੀ ਕਿਨਾਰਾ, ਛੋਟਾ ਜਿਹਾ ਇਲਾਕਾ ਉਹ ਬਚਿਆ ਤੇ ਵਿੱਚ ਉਹਦੇ ਇਸਰਾਈਲ ਹੈ ਤੇ ਉਹ ਲੰਘ ਵੀ ਨਹੀਂ ਸਕਦੇ ਇੱਕ ਪਾਸੇ ਤੋਂ ਦੂਜੇ ਪਾਸੇ। ਕੰਧਾਂ ਨੇ, ਫੌਜਾਂ ਨੇ। ਇਸਰਾਈਲ 'ਚ ਕੋਈ ਫੌਜ ਨਹੀਂ ਰਹਿ, ਮਤਲਬ ਗਾਜ਼ਾ ਪੱਟੀ 'ਚ ਕੋਈ ਫੌਜ ਨਹੀਂ, ਵੈਸਟ ਬੈਂਕ 'ਚ ਕੋਈ ਫੌਜ ਨਹੀਂ। ਮਿਊਨਿਸਪੈਲਿਟੀ ਵਰਗੀ ਸਰਕਾਰ ਕੈਂਪ ਡੇਵਿਡ ਸਮਝੌਤੇ ਤੋਂ ਬਾਅਦ ਉੱਥੇ ਇੱਕ ਬਣੀ, ਜਿਹਦੀ ਕੋਈ ਬੁੱਕਤ ਨਹੀਂ, ਜਿਹਦੇ ਜਾਣੀ ਰਾਸ਼ਟਰਪਤੀ ਨੂੰ ਮਾਰਿਆ ਜਾ ਸਕਦਾ ਇਸਰਾਈਲ ਵੱਲੋਂ, ਜਿਹਦੇ ਵਜ਼ੀਰਾਂ ਨੂੰ ਜਦੋਂ ਚਾਹੇ ਮਾਰਿਆ ਜਾ ਸਕਦਾ ਹੈ, ਯਾਨੀ ਕਿਸੇ ਵੀ ਬਹਾਨੇ ਉਹਨਾਂ ਨੂੰ ਮਾਰਿਆ ਜਾ ਸਕਦਾ ਹੈ। ਜਿਹਦੇ ਕਰਕੇ ਇਸ ਕਿਸਮ ਦਾ ਜਿਹੜਾ ਧੱਕਾ ਹੈ, ਉਹ ਕਿਤੇ ਵੀ ਹੋਵੇ। ਅਸੀਂ ਪੰਜਾਬ ਦੇ ਵਾਸੀ ਹਾਂ, ਜਿਹੜੇ ਹਮੇਸ਼ਾ ਨਿਆਸਰਿਆਂ ਦਾ ਆਸਰਾ, ਨਿਓਟਾਂ ਦੀ ਓਟ, ਨਿਥਾਵਿਆਂ ਦੀ ਥਾਂ ਬਣਦੇ ਰਹੇ ਹਾਂ। ਇਹ ਦੇਸ਼ ਦੇ ਵਿੱਚ ਆਵਾਜ਼ ਪੂਰੀ ਦੁਨੀਆ 'ਚ ਉੱਠ ਰਹੀ ਹੈ। ਦੇਸ਼ ਦੇ ਵਿੱਚ ਵੀ ਜਿੱਥੇ ਜਿੱਥੇ ਇਨਸਾਫ ਪਸੰਦ ਤਾਕਤਾਂ ਮਜ਼ਬੂਤ ਹੈ, ਇਹ ਆਵਾਜ਼ ਉੱਠ ਰਹੀ ਹੈ ਤੇ ਆਵਾਜ਼ ਉੱਠਣੀ ਚਾਹੀਦੀ ਹੈ, ਕਿਉਂਕਿ ਜੇ ਇਸ ਤਰੀਕੇ ਨਾਲ ਫੈਸਲੇ ਹੋਣ ਲੱਗ ਗਏ ਕਿ ਜੋ ਤਾਕਤਵਰ ਆ ਉਹ ਆਪਦੇ ਗੁਆਂਢੀ ਦੇ ਇਲਾਕੇ ਤੇ ਕਬਜ਼ਾ ਕਰ ਸਕਦਾ ਹੈ, ਉਹਨਾਂ ਦੇ ਲੋਕਾਂ ਨੂੰ ਉਜਾੜ ਸਕਦਾ ਹੈ, ਉਹਨੂੰ ਮਾਰ ਸਕਦਾ ਹੈ, ਇਹੀ ਜਿਹੀ ਹਾਲਤ ਦੇ ਵਿੱਚ ਤਾਂ ਦੁਨੀਆ ਦੇ ਬਹੁਤ ਸਾਰੇ ਦੇਸ਼ ਨੇ ਜਿਹੜੇ ਆਪਦੇ ਗੁਆਂਢੀਆਂ ਨਾਲੋਂ ਬਹੁਤ ਕਮਜ਼ੋਰ ਨੇ। ਇਹਦਾ ਮਤਲਬ ਫਿਰ ਤਾਂ ਜਿਸਕੀ ਲਾਠੀ ਉਸਕੀ ਭੈਂਸ, ਇਹ ਕੰਮ ਹੋ ਜੂ ਵੀ ਜਿਹੜੇ ਤਕੜੇ ਨੇ ਉਹ ਕਮਜ਼ੋਰ ਇਲਾਕਿਆਂ ਤੇ ਕਬਜ਼ਾ ਕਰਕੇ ਆਪਣੇ ਵਿੱਚ ਰਲਾ ਲੈਣਗੇ। ਤੁਹਾਡੇ ਸਾਹਮਣੇ ਰਸ਼ੀਆ ਯੂਕਰੇਨ ਦੇ ਉੱਤੇ ਇਹੀ ਕੁਛ ਕਰ ਰਿਹਾ ਹੈ ਕਿ ਅਸੀਂ ਯੂਕਰੇਨ ਤੋਂ ਤਕੜੇ ਹਾਂ, ਕਿਉਂਕਿ ਐਟੋਮਿਕ ਜਿਹੜੇ ਹਥਿਆਰ ਸੀ ਉਦੋਂ ਰਸ਼ੀਆ ਕੋਲ ਜਮ੍ਹਾਂ ਕਰਾ ਦਿੱਤੇ ਗਏ ਸੀ ਤੇ ਰਸ਼ੀਆ ਹੁਣ ਆਪਦੀ ਮਨਮਾਨੀ ਢੰਗ ਨਾਲ ਯੂਕਰੇਨ ਦੇ ਉੱਤੇ ਹਮਲੇ ਕਰਕੇ ਉਹਦੇ ਇਲਾਕੇ ਤੇ ਕਬਜ਼ਾ ਕਰ ਰਿਹਾ ਹੈ। ਤੇ ਇਕੱਲਾ ਇੱਥੇ ਨਹੀਂ, ਵੱਖ-ਵੱਖ ਥਾਵਾਂ ਤੇ ਇਹੀ ਕੁਛ ਹੋ ਰਿਹਾ ਹੈ। ਹੋ ਕਿਉਂ ਰਿਹਾ ਹੈ?
ਕਾਰਨ ਵੱਲ ਜਾਣਾ ਬਹੁਤ ਜ਼ਰੂਰੀ ਹੈ। ਦੁਨੀਆ ਦੇ ਵਿੱਚ ਇੱਕ ਗੰਭੀਰ ਮੰਦਵਾੜਾ 2007-8 ਤੋਂ ਸ਼ੁਰੂ ਹੋਇਆ। ਸਾਰੇ ਇੰਤਜ਼ਾਮਾਂ ਦੇ ਬਾਵਜੂਦ ਸਰਮਾਏਦਾਰੀ ਦੇ ਉਹ ਮੰਦਵਾੜਾ ਖਤਮ ਨਹੀਂ ਹੋ ਰਿਹਾ। ਉਹ ਮੰਦਵਾੜਾ ਡੂੰਘਾ ਹੁੰਦਾ ਜਾਂਦਾ ਹੈ ਤੇ ਮੰਦਵਾੜੇ ਦਾ ਹੱਲ ਸਰਮਾਏਦਾਰੀ ਕੋਲੇ ਲੋਕਾਂ ਦੇ ਘਾਣ ਤੋਂ ਬਿਨਾਂ, ਜੰਗਾਂ ਛੇੜਨ ਤੋਂ ਬਿਨਾਂ, ਨਵੇਂ ਇਲਾਕਿਆਂ ਤੇ ਕਬਜ਼ਾ ਕਰਨ ਤੋਂ ਬਿਨਾਂ ਹੋਰ ਕੋਈ ਹੱਲ ਨਹੀਂ ਮੰਦਵਾੜੇ ਦਾ। ਇਸ ਕਰਕੇ ਜਗ੍ਹਾ ਜਗ੍ਹਾ ਤੁਸੀਂ ਦੇਖੋਗੇ, ਰਸ਼ੀਆ ਯੂਕਰੇਨ ਦੀ ਜੰਗ ਹੈ, ਭਾਰਤ ਪਾਕਿਸਤਾਨ 'ਚ ਜੰਗ ਲਿਮਟਿਡ ਜਿਹੀ ਛੇੜੀ ਗਈ, ਇੱਥੇ ਜਾਣੀ ਇਰਾਨ ਤੇ ਇਸਰਾਈਲ ਦੀ ਜੰਗ, ਹੂਤੀ ਤੇ ਇਸਰਾਈਲ ਦੀ ਜੰਗ, ਲਬਨਾਨ ਦੇ ਹਿਜ਼ਬੁੱਲਾ ਤੇ ਇਸਰਾਈਲ ਦੀ ਜੰਗ, ਜਗ੍ਹਾ ਜਗ੍ਹਾ ਤੇ ਜੰਗਾਂ ਨੂੰ ਹਵਾ ਦਿੱਤੀ ਜਾਂਦੀ ਹੈ ਤਾਂ ਕਿ ਹਥਿਆਰ ਬਣਾਉਣ ਵਾਲੀਆਂ ਕੰਪਨੀਆਂ ਦੇ ਤੇ ਦੇਸ਼ਾਂ ਦੇ ਖਰਬਾਂ ਡਾਲਰਾਂ ਦੇ ਹਥਿਆਰ ਵਿਕਣ, ਇਹ ਦੇਸ਼ ਕਰਜ਼ਈ ਹੋ ਜਾਣ। ਹੁਣ ਇਹ ਸਾਰਾ ਕੁਝ ਕਰਨ ਤੋਂ ਬਾਅਦ ਟਰੰਪ ਕਹਿੰਦਾ, ਮੈਂ 20 ਸੂਤਰੀ ਪ੍ਰੋਗਰਾਮ ਲੈ ਕੇ ਆਇਆ। ਉਹ 20 ਸੂਤਰੀ ਪ੍ਰੋਗਰਾਮ ਫਲਸਤੀਨ ਦੇ ਲੋਕਾਂ ਦੇ ਹੱਕ 'ਚ ਬਿਲਕੁਲ ਨਹੀਂ। ਉਹਨਾਂ ਦਾ ਇਹ ਹੈ ਕਿ ਇੱਥੋਂ ਹਮਾਸ ਨੂੰ ਖਤਮ ਕਰ ਦਿਓ। ਉਹ 20 ਸੂਤਰਾਂ 'ਚ ਸੂਤਰ ਹੈ ਕਿ ਹਮਾਸ ਦਾ ਸਫਾਇਆ ਗਾਜ਼ਾ ਪੱਟੀ 'ਚੋਂ ਕੀਤਾ ਜਾਵੇ। ਹਮਾਸ ਕੋਈ ਟੈਰਰਿਸਟ ਆਰਗੇਨਾਈਜੇਸ਼ਨ ਨਹੀਂ। ਹਮਾਸ ਨੇ ਪਿਛਲੀਆਂ ਚੋਣਾਂ ਜਿੱਤ ਕੇ, ਗਾਜ਼ਾ ਪੱਟੀ 'ਚ ਇਲੈਕਸ਼ਨ ਜਿੱਤ ਕੇ ਪ੍ਰਸ਼ਾਸਨ ਸਾਂਭਿਆ ਸੀ। ਪਰ ਜਦੋਂ ਤੁਸੀਂ ਇਸ ਹੱਦ ਤੱਕ ਕਿਸੇ ਕੌਮ ਨੂੰ ਜਲੀਲ ਕਰੋਗੇ ਤਾਂ ਕੋਈ ਵੀ ਹਥਿਆਰਾਂ ਤੇ ਜਾ ਸਕਦਾ ਹੈ, ਕੱਲੀ ਹਮਾਸ ਦਾ ਕਸੂਰ ਨਹੀਂ। ਹੁਣ ਉਹ ਕਹਿੰਦੇ ਨੇ ਹਮਾਸ ਨੂੰ ਕੱਢ ਦਿਓ, ਹਮਾਸ ਨੂੰ ਡਿਸਆਰਮ ਕਰ ਦਿਓ, ਹਥਿਆਰ ਰਹਿਤ ਕਰ ਦਿਓ ਜਾਂ ਇੱਥੋਂ ਬਾਹਰ ਕੱਢ ਦਿਓ। ਤੇ ਜੇ ਹਮਾਸ ਬਾਹਰ ਕੱਢਤਾ, ਫਿਰ ਤਾਂ ਗੱਲ ਹੀ ਖਤਮ ਹੈ। ਫਲਸਤੀਨੀਆਂ ਲਈ ਲੜਨ ਲਈ ਬਚੂਗਾ ਕੌਣ? ਕੌਣ ਤਾਕਤ ਹੈ ਜਿਹੜੀ ਫਲਸਤੀਨੀਆਂ ਨਾਲ ਹੁੰਦੇ ਧੱਕੇ ਦੇ ਖਿਲਾਫ ਆਵਾਜ਼ ਉਠਾਊਗੀ? ਇਸ ਕਰਕੇ ਇਸ ਕਿਸਮ ਦਾ ਜਿਹੜਾ ਹੱਲ ਹੈ, ਉਹ ਸਾਨੂੰ ਬਿਲਕੁਲ ਮਨਜ਼ੂਰ ਨਹੀਂ, ਸਾਡੇ ਦੇਸ਼ ਦੀਆਂ ਖੱਬੀਆਂ ਤਾਕਤਾਂ ਨੂੰ ਮਨਜ਼ੂਰ ਨਹੀਂ, ਕਮਿਊਨਿਸਟਾਂ ਨੂੰ ਮਨਜ਼ੂਰ ਨਹੀਂ, ਇਨਕਲਾਬੀਆਂ ਤੇ ਜਮਹੂਰੀਅਤ ਪਸੰਦਾਂ ਨੂੰ ਮਨਜ਼ੂਰ ਨਹੀਂ। ਦੇਸ਼ ਦੇ ਸਾਰੇ ਉਹ ਲੋਕ ਤੇ ਦੁਨੀਆ ਦੇ ਲੋਕ, 2-2 ਲੱਖ ਤੋਂ ਲੈ ਕੇ 5-5 ਲੱਖ ਲੋਕਾਂ ਦੇ ਮੁਜ਼ਾਹਰੇ ਨਿਕਲੇ ਨੇ, ਉਹਦਾ ਅਸਰ ਦੁਨੀਆ ਦੀਆਂ ਸਰਕਾਰਾਂ ਦੇ ਉੱਤੇ ਪੈ ਰਿਹਾ ਹੈ। ਤੁਸੀਂ ਜ਼ਰੂਰ ਇਹ ਸੁਣਿਆ ਹੋਊ ਕਿ ਕਿਵੇਂ ਜਦੋਂ ਨੇਤਨਯਾਹੂ ਹੁਣੇ UNO ਦੇ ਜਨਰਲ ਅਸੈਂਬਲੀ ਦੇ ਵਿੱਚ ਬੋਲਣ ਲਈ ਉੱਠਿਆ, ਲਗਭਗ 13 ਮੁਲਕਾਂ ਨੂੰ ਛੱਡ ਕੇ ਸਾਰੇ ਮੁਲਕਾਂ ਦੇ ਡੈਲੀਗੇਟ ਹੂਟ ਕਰਕੇ ਵਾਕਆਊਟ ਕਰਕੇ, ਉਸ ਕੁੱਤੇ ਦਾ ਭਾਸ਼ਣ ਕਿਸੇ ਨੇ ਨਹੀਂ ਸੁਣਿਆ, ਉਹਨੂੰ ਖਾਲੀ ਹਾਲ 'ਚ ਭਾਸ਼ਣ ਦੇਣਾ ਪਿਆ। ਅੱਜ ਅਮਰੀਕਾ ਉਹਦੇ ਪਿੱਛੇ ਆਪਦਾ ਹੱਥ ਹਟਾ ਲੇ ਜਿਹੜਾ ਉਹਨੂੰ ਟਿਕਾਇਆ ਹੋਇਆ ਹੈ। ਉਹ ਇਸਰਾਈਲ ਇੱਕ ਹਫ਼ਤਾ ਨਹੀਂ ਕੱਟ ਸਕਦਾ ਆਪਣੇ ਬਲਬੂਤੇ ਤੇ।
ਉਹ ਅਰਬ ਦੇਸ਼ ਜਿਹੜੇ ਉਹਦੇ ਦਬਾਅ ਹੇਠ ਸੀ, ਉਸ ਕੁਵੈਤ ਦੇ ਵਿੱਚ ਜਿੱਥੇ ਗੱਲਬਾਤ ਚੱਲਦੀ ਸੀ, ਇੱਕ ਰੂਲ ਹੈ, ਗੱਲਬਾਤ ਕਰਨ ਵਾਲੇ ਲੋਕਾਂ ਨੂੰ, ਜਿਹੜੇ ਇੱਕ ਕਿਸਮ ਦੇ ਦੂਤ ਹੁੰਦੇ ਨੇ, ਉਹਨਾਂ ਨੂੰ ਮਾਰਿਆ ਨਹੀਂ ਜਾਂਦਾ। ਪਰ ਕਮੀਨਗੀ ਦੀ ਹੱਦ ਹੈ ਕਿ ਜਿਹੜੇ ਲੋਕ ਗੱਲਬਾਤ 'ਚ ਹਮਾਸ ਵੱਲੋਂ ਕੁਵੈਤ ਦਾ ਸ਼ੇਖ ਕਰਾ ਰਿਹਾ ਸੀ, ਉਹਨਾਂ ਤੇ ਹਮਲਾ ਕਰਕੇ ਇਜ਼ਰਾਈਲ ਨੇ ਉਹਨਾਂ ਨੂੰ ਕੁਵੈਤ ਦੇ ਵਿੱਚ ਮਾਰਿਆ। ਉਦੋਂ ਬਾਅਦ ਅਰਬ ਦੇਸ਼ਾਂ ਨੂੰ ਵੀ ਉਹਦੇ ਨਾਲ ਆਪਦੇ ਸੰਬੰਧ ਤੋੜਨ ਵੱਲ ਨੂੰ ਵਧਣਾ ਪਿਆ। ਇਸ ਕਰਕੇ ਇਸ ਲੜਾਈ ਨੂੰ ਲੜਨਾ ਸਾਡੀ ਆਪਣੀ ਲੜਾਈ ਨੂੰ ਮਜ਼ਬੂਤ ਕਰਨਾ ਹੈ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਵੀ ਇੱਕ ਫਾਸਿਸਟ ਤਾਕਤ ਹੈ RSS BJP ਦੇ ਰੂਪ 'ਚ, ਜਿਹੜੇ ਹਮਾਸ ਵਾਂਗੂ ਹੀ ਇੱਥੇ ਮੁਸਲਮ ਘੱਟ ਗਿਣਤੀ ਨੂੰ, ਸਿੱਖਾਂ ਨੂੰ ਟਾਰਗੇਟ ਕਰਦੇ ਆ, ਈਸਾਈਆਂ ਨੂੰ ਟਾਰਗੇਟ ਕਰਦੇ ਆ। ਲੈ ਦੇ ਕੇ ਲਾਸਟ ਬੋਧੀ ਰਹਿੰਦੇ ਸੀ, ਜਿਹੜੇ ਸਭ ਤੋਂ ਸ਼ਾਂਤਮਈ ਇੱਕ ਕਮਿਊਨਿਟੀ ਹੈ ਸਾਡੇ ਦੇਸ਼ ਦੀ। ਤੇ ਹੁਣ ਉਹਨਾਂ ਨੇ ਲਦਾਖ ਦੇ ਬੋਧੀਆਂ ਤੇ ਵੀ ਹਮਲਾ ਕਰਕੇ ਚਾਰ ਨੌਜਵਾਨਾਂ ਨੂੰ ਮਾਰਿਆ, ਜਿਹੜੇ ਆਪਣਾ ਇੱਕ ਹੱਕੀ ਮੰਗ ਲਈ ਪ੍ਰੋਟੈਸਟ ਕਰ ਰਹੇ ਸੀ ਕਿ ਲਦਾਖ ਨੂੰ ਆਦੀਵਾਸੀਆਂ ਵਾਂਗੂ ਸੰਵਿਧਾਨ ਦੀ ਛੇਵੀਂ ਸੂਚੀ 'ਚ ਪਾਇਆ ਜਾਵੇ, ਸਾਨੂੰ ਸਟੇਟ ਬਣਾਇਆ ਜਾਵੇ, ਸਾਡੇ ਵਾਤਾਵਰਨ ਦੀ ਰਾਖੀ ਹੋਵੇ, ਕਾਰਪੋਰੇਟ ਕੰਪਨੀਆਂ ਨੂੰ ਇੱਥੇ ਘੁਸਣ ਦੀ ਇਜਾਜ਼ਤ ਨਾ ਹੋਵੇ। ਉਹਨਾਂ ਲੋਕਾਂ ਦਾ ਮੂੰਹ ਬੰਦ ਕਰਨ ਲਈ, ਅਡਵਾਨੀ ਤੇ ਅਡਾਨੀ ਦਾ ਰਾਹ ਪੱਧਰਾ ਕਰਨ ਲਈ ਕਿ ਉਹ ਉੱਥੇ ਲਾਉਣਗੇ ਸੋਲਰ ਪਲਾਂਟ, ਸੋਲਰ ਪਲਾਂਟ ਲਾਉਣਗੇ, ਉਹਦੇ ਲਈ ਉਹ ਥਾਂ ਖਾਲੀ ਕਰਾਉਣੀ ਹੈ। ਇਸੇ ਕਰਕੇ ਬਿਨਾਂ ਕਿਸੇ ਕਸੂਰ ਸੋਨਮ ਵਾਂਗਚੁਕ ਵਰਗਾ ਇੱਕ ਵਿਗਿਆਨੀ ਬੰਦਾ, ਉਹਨੂੰ ਗ੍ਰਿਫਤਾਰ ਕਰਕੇ ਜੋਧਪੁਰ ਦੀ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ। ਚਾਰ ਲੋਕਾਂ ਨੂੰ ਮਾਰਿਆ 80-90 ਗੋਲੀਆਂ ਨਾਲ ਫੱਟੜ ਨੇ। ਇਸ ਕਿਸਮ ਦੀ ਗੁੰਡਾਗਰਦੀ ਦੇਸ਼ ਦੇ ਹਰ ਹਿੱਸੇ 'ਚ ਚੱਲ ਰਹੀ ਹੈ। ਮੁਸਲਮ ਦੇ ਉੱਤੇ ਇੱਕ ਹਮਲਾ ਹੋ ਰਿਹਾ ਹੈ। ਕਿਸੇ ਵਿਅਕਤੀ ਨੇ ਆਪਦੀ ਆਈਡੀ ਲਾਈ "ਆਈ ਲਵ ਮੁਹੰਮਦ"। ਜੇ ਮੈਂ ਕਹਿ ਸਕਦਾ "ਆਈ ਲਵ ਨਾਨਕ", ਕੋਈ ਕਹਿ ਸਕਦਾ "I love Ram, I love Krishna", ਤਾਂ ਕੋਈ ਇਹ ਵੀ ਕਹਿ ਸਕਦਾ ਕਿ ਆਈ ਲਵ ਈਸਾ ਜਾਂ ਆਈ ਲਵ ਮੁਹੰਮਦ। ਪਰ ਇੰਨੀ ਗੱਲ ਦੇ ਉੱਤੇ ਹਮਲਾ ਕੀਤਾ ਗਿਆ ਹੈ। ਜਿਹੜੇ ਬੰਦੇ ਨੇ ਕਿਹਾ, ਉਹਦਾ ਪੈਲਸ ਢਾਹ ਦਿੱਤਾ ਗਿਆ। ਯੂਪੀ 'ਚ ਜਗ੍ਹਾ ਜਗ੍ਹਾ ਮੁਸਲਮਾਨਾਂ ਤੇ ਇੰਨੀ ਗੱਲ ਬਦਲੇ ਹਮਲੇ ਕਰਕੇ ਉੱਥੇ ਜਾਣੀ ਇਹਨਾਂ ਨੂੰ ਫੜ ਕੇ ਜਾਂ ਜੇਲ੍ਹਾਂ ਸੁੱਟੋ, ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਫੇਰ ਦਿਓ। ਇਸ ਕਿਸਮ ਦੀਆਂ ਜਿਹੜੀਆਂ ਨੀਤੀਆਂ ਜਿਹੜੀ ਸਰਕਾਰ ਦੇਸ਼ ਦੇ ਅੰਦਰ ਲਾਗੂ ਕਰਦੀ ਹੈ, ਲਾਜ਼ਮੀ ਤੌਰ ਤੇ ਉਹ ਬਾਹਰ ਵੀ ਕੋਈ ਡੈਮੋਕ੍ਰੈਟਿਕ ਪੋਜੀਸ਼ਨ ਨਹੀਂ ਲੈ ਸਕਦੀ। ਇਸੇ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਕਿ ਹਿੰਦੁਸਤਾਨ ਦੀ ਸਰਕਾਰ ਇਸਰਾਈਲ ਨਾਲੋਂ ਹਰ ਕਿਸਮ ਦੇ ਸੰਬੰਧ ਖਤਮ ਕਰੇ, ਰਾਜਦੂਤਕ ਸੰਬੰਧ ਖਤਮ ਕਰੇ, ਕਿਸੇ ਵੀ ਕਿਸਮ ਦਾ ਬਿਜ਼ਨਸ ਖਤਮ ਕਰੇ। ਪਰ ਇਹਨਾਂ ਦੀ ਇੱਕ ਸੁਰ ਰਲਦੀ ਹੈ, ਉਹ ਵੀ ਫਾਸਿਸਟ ਬਣ ਗਏ, ਇਹ ਵੀ ਫਾਸਿਸਟ ਨੇ।
ਉਹ ਜਾਸੂਸੀ ਉਪਕਰਨ ਬਣਾਉਂਦੇ ਨੇ, ਇਹ ਪੈਗਾਸਸ ਵਰਗੇ ਉਪਕਰਨ ਉਹਨਾਂ ਤੋਂ ਖਰੀਦਦੇ ਨੇ। ਉਹ ਤੁਹਾਡੇ ਮੇਰੇ ਵਰਗੇ ਜਿਹੜੇ ਵੀ ਹੋਰ ਕੋਈ ਉੱਘੇ ਵਿਰੋਧੀ ਨੇ ਸਰਕਾਰ ਦੇ, ਉਹਨਾਂ ਦੇ ਫੋਨਾਂ 'ਚ ਫਿੱਟ ਕਰਾ ਕੇ ਜਾਸੂਸੀ ਕੀਤੀ ਜਾਂਦੀ ਆ। ਇਹਨਾਂ ਦੀ ਪ੍ਰੇਰਨਾ ਦਾ ਸੋਮਾ ਇਸਰਾਈਲ ਹੈ। ਇਹ ਕਹਿੰਦੇ ਮੋਸਾਦ ਉੱਥੋਂ ਦੀ ਖੁਫੀਆ ਏਜੰਸੀ ਹੈ, ਉਹਦੇ ਵਾਂਗੂ ਅਸੀਂ ਆਪਣੇ ਦੁਸ਼ਮਣਾਂ ਨੂੰ ਲੱਭ ਲੱਭ ਕੇ ਦੁਨੀਆ 'ਚੋਂ ਮਾਰਾਂਗੇ। ਜਿਹਦੇ 'ਚੋਂ ਜਾਣੀ ਕੈਨੇਡਾ ਦੇ ਵਿੱਚ ਇਹਨਾਂ ਨੇ ਇੱਕ ਗੁਰਦੁਆਰੇ ਦੇ ਪ੍ਰਧਾਨ ਨੂੰ ਕਤਲ ਕਰਾਇਆ, ਗੁਰਪਤਵੰਤ ਪੰਨੂ ਵਾਲੇ ਮਾਮਲੇ 'ਚ ਸਫਲ ਨਹੀਂ ਹੋਏ। ਇੰਗਲੈਂਡ 'ਚ ਅਵਤਾਰ ਖੰਡੇ ਦਾ ਕਤਲ ਕਰਾਇਆ। ਇਹਦਾ ਨਤੀਜਾ ਕੀ ਨਿਕਲਿਆ ਕਿ ਇੰਗਲੈਂਡ ਨਾਲ ਸਾਡੇ ਸੰਬੰਧ ਖਰਾਬ, ਕੈਨੇਡਾ ਨਾਲ ਇੱਥੋਂ ਤੱਕ ਹੋ ਗਿਆ ਵੀ ਭਾਰਤ ਦੇ ਰਾਜਦੂਤ ਹੀ ਕੱਢ ਦਿੱਤੇ ਗਏ, ਜਿਹੜੇ ਦੇਸ਼ ਨਾਲ ਸਾਡੇ ਸਭ ਤੋਂ ਚੰਗੇ ਸੰਬੰਧ ਸੀ। ਅਮਰੀਕਾ ਨਾਲ ਸਾਡੇ ਸੰਬੰਧ ਖਰਾਬ। ਖਰਾਬ ਅਮਰੀਕਾ ਨਾਲ ਵੈਸੇ ਹੋ ਜਾਣ, ਕੋਈ ਗੱਲ ਨਹੀਂ, ਪਰ ਇਸ ਸਵਾਲ ਦੇ ਉੱਤੇ ਕਿਹਾ ਕਿ ਤੁਹਾਡੀ ਖੁਫੀਆ ਏਜੰਸੀ ਦਾ ਫਲਾਨਾ ਅਫਸਰ ਹੈ ਜਿਹਨੇ ਬੰਦੇ ਨੂੰ ਪੈਸੇ ਦੇ ਕੇ ਹਮਲਾ ਕਰਾਉਣ ਦੀ ਯੋਜਨਾ ਬਣਾਈ ਸੀ। ਸੋ ਜਾਣੀ ਇਹਨਾਂ ਨੇ ਉਹ ਭਾਰਤ ਜਿਹੜਾ ਦੁਨੀਆ 'ਚ ਕਦੇ ਨਾਨ ਅਲਾਈਨਡ ਮੂਵਮੈਂਟ ਦਾ, ਗੁੱਟ ਨਿਰਲੇਪ ਮੂਵਮੈਂਟ ਦਾ ਲੀਡਰ ਸੀ, ਅੱਜ ਉਸ ਭਾਰਤ ਦੀ ਹਾਲਤ ਇਹ ਹੈ ਕਿ ਇੱਕ ਵੀ ਦੇਸ਼ ਇਸਰਾਈਲ ਵਰਗੇ ਗੁੰਡੇ ਨੂੰ ਛੱਡ ਕੇ ਭਾਰਤ ਦੇ ਨਾਲ ਨਹੀਂ, ਨਾ ਸਾਡੀ ਪਾਕਿਸਤਾਨ ਨਾਲ ਬਣੇ, ਨਾ ਚੀਨ ਨਾਲ ਬਣੇ, ਨਾ ਨੇਪਾਲ ਨਾਲ ਬਣੇ, ਨਾ ਬੰਗਲਾਦੇਸ਼ ਨਾਲ ਬਣੇ, ਨਾ ਲੰਕਾ ਨਾਲ ਬਣੇ। ਦੁਨੀਆ 'ਚ ਕੋਈ ਦੇਸ਼ ਇਹੋ ਜਿਹਾ ਨਹੀਂ। ਸਾਡਾ ਵਕਾਰ ਮੋਦੀ ਸਰਕਾਰ ਨੇ ਮਿੱਟੀ 'ਚ ਮਿਲਾਤਾ ਦੇਸ਼ ਦਾ। ਅੱਜ ਹਿੰਦੁਸਤਾਨ ਦੇ ਪਾਸਪੋਰਟ ਦੀ ਬੇਹੱਦ ਜਿਹੜੀ ਉਹਦੀ ਵੈਲਿਊ ਆ, ਉਹ ਥੱਲੇ ਆ ਗਈ। ਉਹ ਕਹਿੰਦੇ ਨੇ ਇੰਡੀਆ ਦਾ ਪਾਸਪੋਰਟ ਆ, ਦਫਾ ਕਰੋ ਇਹਨਾਂ ਨੂੰ, ਇਹ ਕਿਹੋ ਜਿਹੇ ਲੋਕ ਨੇ। ਜਾਣੀ ਸਰਕਾਰ ਨਾਲ ਬਦਲਣ ਨਾਲ ਕਿਵੇਂ ਦੇਸ਼ ਦੀ ਆਰਥਿਕਤਾ, ਕਿਵੇਂ ਦੇਸ਼ ਦੀ ਵਿਦੇਸ਼ ਨੀਤੀ, ਕਿਵੇਂ ਦੇਸ਼ ਦੀ ਘਰੇਲੂ ਨੀਤੀ, ਇਹ ਸਾਰੀਆਂ ਕਹਿ ਲਓ ਮੋੜਾਂ ਕੱਟ ਜਾਂਦੀਆਂ ਨੇ। ਹੁਣ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ। ਇਸ ਕਰਕੇ ਅਸੀਂ ਇਕੱਲਾ ਉਹਨੂੰ ਨਹੀਂ ਰੋਂਦੇ, ਗਾਜ਼ਾ ਪੱਟੀ ਨੂੰ ਨਹੀਂ ਰੋਂਦੇ। ਅਸੀਂ ਜਿਹੜੇ ਸਾਡੇ, ਚਾਹੇ ਉਹ ਬੰਦੀ ਸਿੰਘ ਹੋਣ ਸਜ਼ਾਵਾਂ ਪੂਰੀਆਂ ਕਰ ਚੁੱਕੇ, ਚਾਹੇ ਉਹ ਉਮਰ ਖਾਲਦ ਵਰਗੇ ਹੋਣ, ਵਰਵਰਾ ਰਾਓ ਤੋਂ ਲੈ ਕੇ ਜਿੰਨੇ ਭੀਮਾ ਕੋਰੇਗਾਉਂ ਦੇ ਜਿਹੜੇ ਝੂਠੇ ਕੇਸਾਂ 'ਚ ਫਸਾਏ ਬੁੱਧੀਜੀਵੀ ਹੋਣ, ਉਹਨਾਂ ਦੀ ਰਿਹਾਈ ਦੀ ਮੰਗ ਲਈ ਵੀ ਅਸੀਂ ਲਗਾਤਾਰ ਆਵਾਜ਼ ਉਠਾਈ, ਅੱਜ ਵੀ ਉਠਾ ਰਹੇ ਹਾਂ। ਇਸ ਕਰਕੇ ਅਸੀਂ ਲੜ ਰਹੇ ਹਾਂ ਡੈਮੋਕ੍ਰੇਸੀ ਲਈ, ਅਸੀਂ ਲੜ ਰਹੇ ਹਾਂ ਧਰਮ ਨਿਰਪੱਖਤਾ ਲਈ, ਅਸੀਂ ਲੜ ਰਹੇ ਹਾਂ ਕਾਨੂੰਨ ਦੇ ਰਾਜ ਲਈ ਤੇ ਦੁਨੀਆ 'ਚ ਜਿੱਥੇ ਵੀ ਇਹਨਾਂ ਚੀਜ਼ਾਂ ਦੀ ਉਲੰਘਣਾ ਹੋਊਗੀ, ਅਸੀਂ ਲਾਜ਼ਮੀ ਤੌਰ ਤੇ ਡਟ ਕੇ ਉਹਨਾਂ ਸਾਰੀਆਂ ਥਾਵਾਂ ਦੇ ਉੱਤੇ ਆਪਣੀ ਆਵਾਜ਼ ਉਠਾਵਾਂਗੇ। ਮੈਂ ਬਾਕੀ ਸਾਥੀਆਂ ਨੇ ਬੋਲਣਾ, ਬਾਅਦ 'ਚ ਮੁਜ਼ਾਹਰਾ ਕਰਨਾ, ਮੈਂ ਵੀ ਇਹ ਰਿਪੀਟ ਕਰੂੰਗਾ ਕਿ ਸਾਰੇ ਸਾਥੀ ਮੁਜ਼ਾਹਰੇ 'ਚ ਜ਼ਰੂਰ ਜਾਣ। ਹਾਲ 'ਚ ਅਸੀਂ 400 ਬੰਦਾ ਹੋਵਾਂਗੇ, ਪਰ ਮੁਜ਼ਾਹਰੇ 'ਚ ਹੋ ਸਕਦਾ ਤੁਹਾਨੂੰ ਬਰਨਾਲੇ ਦੇ 40,000 ਲੋਕ ਵੀ ਦੇਖਣ। ਮੈਂ ਆਪਣੀ ਗੱਲ ਖਤਮ ਕਰਦਾ, ਉਮੀਦ ਕਰਦਾ ਵੀ ਤੁਸੀਂ ਡਟ ਕੇ ਇਹਨਾਂ ਸਵਾਲਾਂ ਦੇ ਉੱਤੇ ਥੱਲੇ ਤੱਕ, ਪਿੰਡਾਂ ਤੱਕ, ਮੁਹੱਲਿਆਂ ਤੱਕ ਵੀ ਇਸ ਗੱਲ ਨੂੰ ਲੈ ਕੇ ਜਾਓਗੇ। ਇਹਨਾਂ ਸਵਾਲਾਂ ਤੇ ਜਾਗਰਤੀ ਸਾਡੇ ਲੋਕਾਂ 'ਚ ਆਵੇ। ਇਨਕਲਾਬ ਜਿੰਦਾਬਾਦ, ਜੈ ਜਨਤਾ, ਜੈ ਸੰਘਰਸ਼।